ਦੇਖੋ ਜੀ, ਅਸੀਂ ਤਾਂ ਫਿਲਮ ਬਣਾਈ ਹੈ 2016 ਦੇ ਵਿੱਚ। ਅਸੀਂ ਇੱਕ ਸਿਨੇਮੇ ਵੱਖਰੀ ਚੀਜ਼ ਲੈ ਕੇ ਆਏ ਸੀ, ਉਹ ਸੀਗੀ ਸਾਡੀ ਫਿਲਮ ਅਰਦਾਸ, ਜਿਹਨੂੰ ਲੋਕਾਂ ਨੇ ਬਹੁਤ ਸਾਰਾ ਪਿਆਰ ਦਿੱਤਾ। ਫਿਰ 2019 'ਚ ਅਸੀਂ ਉਹਦੀ ਅਗਲੀ ਕੜੀ ਦੀ ਫਿਲਮ ਲੈ ਕੇ ਆਏ ਅਰਦਾਸ ਕਰਾਂ, ਤੇ ਹੁਣ 19 ਤੋਂ ਬਾਅਦ 5 ਸਾਲਾਂ ਬਾਅਦ ਅਸੀਂ ਉਸੇ ਕੜੀ ਦੀ ਅਗਲੀ ਫਿਲਮ ਲੈ ਕੇ ਆਏ ਹਾਂ ਅਰਦਾਸ ਸਰਬੱਤ ਦੇ ਭਲੇ ਦੀ। ਵੈਸੇ ਆਪਾਂ ਨਾਂ ਤੋਂ ਹੀ ਖਾਸਾ ਕੁਝ ਕਲੀਅਰ ਹੋ ਜਾਂਦਾ ਕਿ ਫਿਲਮ ਕਿਹੋ ਜਿਹੀ ਹੋਊਗੀ, ਪਰ ਅਸੀਂ ਸਮਝਦੇ ਹਾਂ ਕਿ ਅੱਜ ਸਮੇਂ ਦੇ ਹਾਣ ਦੀ ਫਿਲਮ ਹੈ, ਜਿਹੀ ਜਿਹੀ ਸਾਡੇ ਸਮੇਂ ਨੂੰ ਲੋੜ ਹੈ ਉਹੋ ਜਿਹੀ ਫਿਲਮ ਹੈ। ਖਾਸ ਕਰਕੇ ਸਾਡੀ ਜਿਹੜੀ ਜਨਰੇਸ਼ਨ ਹੈ ਉਹਨਾਂ ਲਈ ਰਿਸ਼ਤਿਆਂ ਦੀ ਕੀ ਅਹਿਮੀਅਤ ਹੋਵੇ, ਉਸ ਗੱਲ ਨੂੰ ਬਿਆਨ ਕਰਦੀ ਫਿਲਮ ਹੈ। ਸਾਨੂੰ ਐਂ ਲੱਗਦਾ ਸੀ ਬਹੁਤ ਸਾਰੀਆਂ ਫਿਲਮਾਂ ਬਣਾਈਆਂ, ਬਹੁਤ ਸਾਰਾ ਕੁਝ ਕੀਤਾ, ਚੰਗੀਆਂ ਫਿਲਮਾਂ ਬਣਾਈਆਂ ਬਹੁਤ, ਜਿਹਦੇ ਵਿੱਚ ਕਾਮੇਡੀ ਫਿਲਮਾਂ ਵੀ ਆਈਆਂ, ਪਰਿਵਾਰਕ ਫਿਲਮਾਂ ਵੀ ਆਈਆਂ, ਪਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ 170 ਦੇ ਲਗਭਗ ਫਿਲਮਾਂ ਕੀਤੀਆਂ, ਹਿੰਦੀ, ਪੰਜਾਬੀ, ਅੰਗਰੇਜ਼ੀ। ਮੈਂ ਆਪਣੀ ਜ਼ਿੰਦਗੀ 'ਚ ਇਹੋ ਜਿਹੀ ਫਿਲਮ ਨਹੀਂ ਜੀ ਕੀਤੀ। ਸੋ ਮੈਨੂੰ ਲੱਗਦਾ ਕਿ ਇਹ ਸਾਡੇ ਲਈ ਬਹੁਤ ਪ੍ਰਾਊਡ ਵਾਲੀ ਗੱਲ ਹੈ। ਜਦੋਂ ਅਸੀਂ, ਜੇ ਸਾਨੂੰ ਕੁਦਰਤ ਨੇ ਜ਼ਿੰਦਗੀ ਦਿੱਤੀ, ਅਸੀਂ ਥੋੜ੍ਹੇ ਜਿਹੇ ਹੋਰ ਬੁੱਢੇ ਹੋ ਗਏ, ਜਦੋਂ ਗੋਡੇ ਗਾਡੇ ਨਹੀਂ ਚੱਲਦੇ ਹੋਣਗੇ, 80-85 ਸਾਲ ਦਾ ਸਾਨੂੰ ਹੋਣ ਦਾ ਮੌਕਾ ਮਿਲਿਆ, ਫਿਰ ਬੰਦਾ ਵੈਲੂਏਟ ਕਰਦਾ ਕਿ ਮੈਂ ਜ਼ਿੰਦਗੀ ਵਿੱਚ ਕੀ ਕੁਛ ਖੱਟਿਆ, ਕੀ ਕੁਛ ਗਵਾਇਆ। ਪਰ ਮੈਨੂੰ ਲੱਗਦਾ ਕਿ ਸਾਡੇ ਲਈ ਉਦੋਂ ਸੋਚਣ ਲਈ ਸਭ ਤੋਂ ਵੱਡੀ ਗੱਲ ਇਹ ਹੋਊਗੀ ਕਿ ਅਸੀਂ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਵਰਗੇ ਫਿਲਮ ਦਾ ਹਿੱਸਾ ਬਣੇ। ਸੋ ਇਹ ਉਹ ਫਿਲਮ ਹੈ ਜਿਹੜੀ ਸਾਡੀ ਜਨਰੇਸ਼ਨ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦਾ ਅਹਿਸਾਸ ਕਰਾਉਂਦੀ ਹੈ, ਜਿਹੜੀਆਂ ਕਈ ਵਾਰ ਅਸੀਂ ਲਿਖ ਕੇ ਨਹੀਂ ਕਿਸੇ ਨੂੰ ਦੱਸ ਸਕਦੇ, ਬੋਲ ਕੇ ਨਹੀਂ ਦੱਸ ਸਕਦੇ। ਜਦੋਂ ਫੈਮਿਲੀ ਨਾਲ ਬਹਿ ਕੇ ਬੰਦਾ ਫਿਲਮ ਦੇਖਦਾ, ਉਹਨੂੰ ਲੱਗਦਾ ਕਿ ਮੇਰੀਆਂ ਜਿਹੜੀਆਂ ਮੋਰਲ ਵੈਲਿਊਜ਼ ਨੇ, ਜਿਹੜੀਆਂ ਚੀਜ਼ਾਂ ਸਾਨੂੰ ਸਿਖਾਉਣੀਆਂ ਚਾਹੀਦੀਆਂ ਸੀ ਆਪਣੀ ਜਨਰੇਸ਼ਨ ਨੂੰ, ਉਹ ਚੀਜ਼ਾਂ ਅਸੀਂ ਫਿਲਮ ਰਾਹੀਂ ਲੈ ਕੇ ਆਏ ਹਾਂ। ਸਨ 2000 ਦੇ ਵਿੱਚ ਜਦੋਂ ਮੋਬਾਈਲ ਆਇਆ ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੇ ਸਾਡੇ ਪੇਰੈਂਟਸ ਨੇ ਸਾਨੂੰ ਸਿਖਾਈਆਂ ਸੀ, ਅਸੀਂ ਆਪਣੇ ਬੱਚਿਆਂ ਨੂੰ ਸਿਖਾ ਨਹੀਂ ਸਕੇ, ਕਿਉਂਕਿ ਸਮਾਂ ਤੇਜ਼ੀ ਨਾਲ ਵਗਣ ਲੱਗਿਆ। ਸਾਨੂੰ ਇਹ ਲੱਗਿਆ ਕਿ ਜੇ ਅਸੀਂ ਸਮੇਂ ਦੇ ਨਾਲ ਨਾ ਭੱਜੇ ਤਾਂ ਪਿੱਛੇ ਰਹਿ ਜਾਂਗੇ। ਸੋ ਇਸ ਚੱਕਰ 'ਚ ਅਸੀਂ ਬੱਚਿਆਂ ਨੂੰ ਟਾਈਮ ਨਹੀਂ ਦੇ ਸਕੇ। ਇਹ ਜਿਹੜੇ ਅਸੀਂ ਅੱਜ ਫਾਦਰ ਲੋਕ ਹਾਂ, ਮਦਰ ਲੋਕ ਨੇ, ਅਸੀਂ ਜਿੰਨਾ ਟਾਈਮ ਸਾਨੂੰ ਸਾਡੇ ਪੇਰੈਂਟਸ ਨੇ ਦਿੱਤਾ, ਓਨਾ ਟਾਈਮ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਦੇ ਸਕੇ। ਇਹ ਗੱਲ 'ਚ ਬਿਲਕੁਲ ਸੱਚਾਈ ਹੈ। ਸੋ ਸਾਡੀ ਪਿਛਲੀ ਫਿਲਮ ਦਾ ਇੱਕ ਡਾਇਲੋਗ ਹੈ, ਕਹਿੰਦੇ ਵੀ ਜੇ ਤੁਹਾਡੇ ਤੋਂ ਗਲਤੀ ਹੋ ਜੇ ਤਾਂ ਤੁਹਾਨੂੰ ਸੌਰੀ ਕਹਿਣ ਲੱਗੇ ਜਾਂ ਮਾਫੀ ਮੰਗਣ ਲੱਗੇ ਦੇਰ ਨਹੀਂ ਕਰਨੀ ਚਾਹੀਦੀ। ਸੋ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਆਪਣੀ ਜਨਰੇਸ਼ਨ ਤੋਂ ਇਸ ਗੱਲ ਦੀ ਮਾਫੀ ਮੰਗਦਾ ਕਿ ਅਸੀਂ ਜਿਹੜੇ ਪੇਰੈਂਟਸ ਲੋਕ ਹਾਂ, ਮਦਰ ਲੋਕ ਨੇ, ਅੱਜ ਸਾਡੀ ਉਮਰ ਦੇ ਨੇ, ਉਹਨਾਂ ਬੰਦਿਆਂ ਤੋਂ ਇਹ ਗਲਤੀ ਹੋਈ ਆ, ਅਸੀਂ ਬੱਚਿਆਂ ਨੂੰ ਸਮਾਂ ਨਹੀਂ ਦੇ ਸਕੇ। ਸਾਡੇ ਬੱਚਿਆਂ ਨੇ ਜਿਹੜੀਆਂ ਚੀਜ਼ਾਂ ਅੱਜ ਤੋਂ 10 ਸਾਲ ਪਹਿਲਾਂ, 8 ਸਾਲ ਪਹਿਲਾਂ ਸਿੱਖਣੀਆਂ ਸੀ, ਉਹਨਾਂ ਤੋਂ ਵਾਂਝੇ ਰਹਿ ਗਏ। ਸੋ ਇਸ ਕਰਕੇ ਫਿਰ ਜਿਹੜੇ ਸਾਡੇ ਟੀਚਰ ਸਾਹਿਬਾਨ ਸੀ, ਉਹਨਾਂ ਦੀ ਡਿਊਟੀ ਵੱਧ ਗਈ ਕਿ ਉਹ ਡਬਲ ਮਿਹਨਤ ਕਰਨੀ ਪਈ ਉਹਨਾਂ ਨੂੰ ਕਿ ਉਹ ਉਹਨਾਂ ਨੂੰ ਸਿਲੇਬਸ ਵੀ ਪੜ੍ਹਾਉਣ ਅਤੇ ਜ਼ਿੰਦਗੀ ਦੀਆਂ ਮੋਰਲ ਵੈਲਿਊ ਵੀ ਦੱਸਣ। ਪਰ ਜਦੋਂ ਉਹ ਦੱਸਣ ਲੱਗੇ, ਫਿਰ ਸਾਡੇ ਪੇਰੈਂਟਸ ਨੂੰ ਇਹ ਗੱਲ ਹੋਈ ਕਿ ਤੁਸੀਂ ਸਾਡੇ ਬੱਚਿਆਂ ਨੂੰ ਐਂ ਕਿਵੇਂ ਕਿਹਾ, ਆਹ ਕਿਉਂ ਕਿਹਾ, ਬੱਚਿਆਂ ਨੂੰ ਹੱਥ ਕਿਵੇਂ ਲਾਇਆ, ਇਹ ਨਵਾਂ ਪੰਗਾ ਖੜ੍ਹਾ ਹੋ ਗਿਆ। ਫਿਰ ਟੀਚਰ ਕਹਿੰਦੇ ਚਲੋ ਕੋਈ ਗੱਲ ਨਹੀਂ ਜੀ, ਜਿਹੋ ਜਿਹਾ ਤੁਸੀਂ ਚਾਹੁੰਦੇ ਹੋਏ ਪੜ੍ਹਾ ਦਿੰਦੇ ਹਾਂ। ਪਰ ਸਾਨੂੰ ਇਹ ਮਹਿਸੂਸ ਹੋਈ ਗੱਲ ਕਿ ਇਹ ਚੀਜ਼ਾਂ ਅਸੀਂ ਸਿਨੇਮੇ ਰਾਹੀਂ ਦੱਸ ਸਕਦੇ ਹਾਂ। ਸਾਡੇ ਜਿਹੜੇ ਬਜ਼ੁਰਗ ਬੰਦੇ ਸੀਗੇ, ਸਾਡੇ ਜਿਹੜੇ ਦਾਨਿਸ਼ਮੰਦ ਲੋਕ ਸੀਗੇ, ਸਾਡੇ ਵਿਦਵਾਨ ਲੋਕ ਸੀਗੇ, ਉਹ ਆਪਣਾ ਗਿਆਨ ਕਿਤਾਬਾਂ 'ਚ ਬੰਦ ਕਰਕੇ ਇਸ ਦੁਨੀਆ ਤੋਂ ਚਲੇ ਗਏ। ਅੱਜ ਕਿਤਾਬਾਂ ਲਾਇਬ੍ਰੇਰੀ 'ਚ ਬੰਦ ਪਈਆਂ, ਪਰ ਸਾਡੇ ਬੱਚਿਆਂ ਕੋਲ ਅੱਜ ਲਾਇਬ੍ਰੇਰੀ ਜਾਣ ਦਾ ਸਮਾਂ ਨਹੀਂ ਹੈ। ਸੋ ਇਸ ਕਰਕੇ ਅਸੀਂ ਇਹ ਚੀਜ਼ਾਂ ਸਿਨੇਮੇ ਰਾਹੀਂ ਲੈ ਕੇ ਆਏ ਹਾਂ। ਇਸ ਕਰਕੇ ਸਾਨੂੰ ਲੱਗਦਾ ਕਿ ਸਾਡੇ ਜਿਹੜੇ ਬੱਚੇ ਹੈ ਇਹ ਫਿਲਮ ਦੇਖ ਕੇ ਅਹਿਸਾਸ ਮਹਿਸੂਸ ਕਰਨਗੇ।
ਸਰ, ਇਸ ਫਿਲਮ ਰਾਹੀਂ ਤੁਸੀਂ ਪ੍ਰਚਾਰ ਕਰ ਰਹੇ ਹੋ 3 ਦਿਨ ਤੋਂ ਤੇ ਮਾਲਪੁਰ ਦੀ ਧਰਤੀ ਤੇ ਵੀ ਆਏ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ ਪੰਜਾਬੀ ਦਰਸ਼ਕਾਂ ਤੋਂ?
ਸਰ, ਬਹੁਤ ਚੰਗਾ ਰਿਸਪੌਂਸ ਹੈ ਜੀ। ਅਸੀਂ ਜਿੰਨੇ ਕਾਲਜਾਂ 'ਚ ਗਏ, ਜਿੰਨੇ ਅਸੀਂ ਜਿਹੜੀਆਂ ਕੋਈ ਸੰਸਥਾ ਚਲਾਉਂਦੇ ਨੇ ਬੰਦੇ, ਸਮਾਜ ਸੇਵੀ ਬੰਦੇ ਨੇ, ਉਹਨਾਂ ਨੂੰ ਗਏ ਤਾਂ ਉਹਨਾਂ ਨੂੰ ਅਸੀਂ ਗੱਲ ਕਹਿਣ 'ਚ ਕਾਮਯਾਬ ਹੋਏ ਹਾਂ। ਉਹਨਾਂ ਲੋਕਾਂ ਨੇ ਸਾਨੂੰ ਦੱਸਿਆ ਕਿ ਇਹ ਫਿਲਮ ਜਿਵੇਂ ਤੁਸੀਂ ਸਾਡੇ ਲਈ ਬਣਾਈ ਹੈ ਤਾਂ ਅਸੀਂ ਇਸ ਫਿਲਮ ਦਾ ਪ੍ਰਚਾਰ ਕਰਾਂਗੇ। ਹੁਣ ਤੱਕ ਇਹ ਸਾਡੀ ਫਿਲਮ ਸੀ, ਹੁਣ ਤਾਂ ਦਰਸ਼ਕਾਂ ਦੀ ਫਿਲਮ ਹੈ ਜੀ। ਸੋ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡਾ ਸੁਨੇਹਾ ਦਰਸ਼ਕ ਲੈ ਕੇ ਜਾ ਰਿਹਾ, ਜਿਹੜਾ ਸਾਡੀ ਫਿਲਮ ਦੇਖਦਾ ਉਹ ਲੋਕਾਂ ਨੂੰ ਜਾ ਕੇ ਦੱਸ ਰਿਹਾ ਕਿ ਕਿਹੋ ਜਿਹੀ ਫਿਲਮ ਹੈ, ਤੁਹਾਨੂੰ ਕਿਉਂ ਦੇਖਣੀ ਚਾਹੀਦੀ ਹੈ।
ਆਉਣ ਵਾਲੇ ਸਮੇਂ 'ਚ ਇਹੋ ਜਿਹੀਆਂ ਫਿਲਮਾਂ ਦੀ ਕਿੰਨੀ ਕੁ ਲੋੜ ਹੈ?
ਸਰ, ਬਹੁਤ ਲੋੜ ਹੈ। ਮੈਂ ਕਹਿੰਦਾ ਜੇ ਇਹੋ ਜਿਹੀਆਂ ਫਿਲਮਾਂ ਨੂੰ, ਅੱਜ ਇਸ ਫਿਲਮ ਨੂੰ ਹੁੰਗਾਰਾ ਮਿਲਦਾ ਤਾਂ ਸਾਡਾ ਚੱਲਣ ਹੋ ਜਾਊਗਾ। ਫਿਲਮਾਂ ਇਹੋ ਜਿਹੀਆਂ ਬਣਨ ਲੱਗ ਜਾਣੀਆਂ। ਅਸੀਂ ਤਾਂ ਪੰਜਾਬੀ ਲੋਕ ਹਾਂ, ਜੇ ਆਲੂ ਬੀਜਦੇ ਆਲੂ ਬੀਜੀ ਜਾਂਦੇ ਹਾਂ, ਜੇ ਗੰਨਾ ਬੀਜਦੇ ਗੰਨਾ ਹੀ ਬੀਜੀ ਜਾਂਦੇ ਹਾਂ। ਸੋ ਜੇ ਕਮੇਡੀ ਫਿਲਮਾਂ ਬਣਾਉਣ ਲੱਗ ਕਮੇਡੀ ਬਣਾਈ ਜਾਂਦੇ ਹਾਂ। ਸੋ ਮੈਂ ਕਹਿੰਦਾ ਜੇ ਇਹੋ ਜਿਹੀਆਂ ਫੈਮਿਲੀ ਫਿਲਮਾਂ ਬਣਨ ਲੱਗ ਗਈਆਂ ਜਿਹੜੀਆਂ ਸਮਾਜ ਨੂੰ ਚੰਗੀ ਸੇਧ ਦਿੰਦੀਆਂ, ਤੁਸੀਂ ਦੇਖਿਓ ਅਗਲੇ ਆਉਣ ਵਾਲੇ ਸਮੇਂ 'ਚ ਫਿਲਮਾਂ ਹੀ ਇਹੀ ਬਣਨ ਲੱਗ ਜਾਣੀਆਂ। ਸੋ ਇਸ ਕਰਕੇ ਦਰਸ਼ਕਾਂ 'ਤੇ ਡਿਪੈਂਡ ਕਰਦੀ ਹੈ ਗੱਲ, ਜੇ ਦਰਸ਼ਕ ਹੁੰਗਾਰਾ ਦਿੰਦੇ ਨੇ ਤਾਂ ਇਹੋ ਜਿਹੀਆਂ ਫਿਲਮਾਂ ਹੀ ਬਣਨਗੀਆਂ।
ਦਰਸ਼ਕਾਂ ਨੂੰ ਕੀ ਕਹੋਗੇ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਇਹੀ ਬੇਨਤੀ ਕਰਾਂਗੇ ਕਿ ਜੇ ਤੁਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ, ਕਿਉਂਕਿ ਅੱਜ ਸਾਡੀ ਸਭ ਤੋਂ ਵੱਡੀ ਪ੍ਰਾਪਰਟੀ ਸਾਡੇ ਬੱਚੇ ਨੇ, ਜੇ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ ਤਾਂ ਘੱਟੋ ਘੱਟ ਇਹ ਫਿਲਮ ਇੱਕ ਵਾਰ ਬੱਚਿਆਂ ਨਾਲ ਬਹਿ ਕੇ, ਫੈਮਿਲੀ ਨਾਲ ਬਹਿ ਕੇ ਜ਼ਰੂਰ ਦੇਖੋ। ਤੁਹਾਨੂੰ ਕਿਸੇ ਨੂੰ ਫਿਲਮ ਪਸੰਦ ਨਹੀਂ ਆਈ, ਅਸੀਂ ਪੈਸੇ ਵਾਪਸ ਕਰ ਸਕਦੇ ਹਾਂ। ਸਾਨੂੰ ਇੰਨਾ ਕੌਨਫੀਡੈਂਟ ਆਪਣੀ ਫਿਲਮ 'ਤੇ।
ਸਰ, ਅੱਜ ਰੌਣੀ ਸਾਹਿਬ ਆਏ ਆ, ਅਰਦਾਸ ਦੀ ਜਿਹੜੀ ਤੁਹਾਡੇ ਸੀਗੀ ਪ੍ਰਮੋਸ਼ਨ ਸੀਗੀ, ਤੁਸੀਂ ਕਿਸ ਤਰ੍ਹਾਂ ਦੀ, ਤੁਸੀਂ ਵੀ ਨਾਲ ਫਿਲਮ ਦੇਖੀ ਆ, ਕੀ ਕਿਸ ਤਰ੍ਹਾਂ ਦੀ ਫਿਲਮ?
ਇਹ ਫਿਲਮ ਇੱਕ ਹਰ ਇੱਕ ਪਰਿਵਾਰਕ ਮੈਂਬਰ ਦੀ ਫਿਲਮ ਆ ਜੀ। ਅਤੇ ਮੈਂ ਵੀ ਫਿਲਮ ਦੇਖੀ ਸੀ ਅੰਦਰ ਬੈਠ ਕੇ ਉਹਨਾਂ ਨਾਲ, ਅਤੇ ਫਿਲਮ ਦੇਖ ਕੇ ਮਤਲਬ ਸਟਾਰਟਿੰਗ ਤਾਂ ਇੰਨੀ ਇਮੋਸ਼ਨਲ ਫਿਲਮ ਹੈਗੀ ਹੈ ਜੀ, ਮਤਲਬ ਜਿਹੜਾ ਅੰਦਰ ਬੈਠਾ ਦੇਖਦਾ ਫਿਲਮ ਉਹ ਇਹੀ ਸੋਚਦਾ ਕਿ ਫਿਲਮ ਮੇਰੇ 'ਤੇ ਬਣੀ ਹੋ ਹੈਗੀ ਆ। ਸੋ ਮੈਂ ਮਤਲਬ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਫਿਲਮ ਹੈਗੀ ਆ ਇਹ ਹਰ ਇੱਕ ਬੰਦੇ ਨੂੰ ਦੇਖਣੀ ਚਾਹੀਦੀ ਆ, ਹਰ ਇੱਕ ਬੱਚੇ ਨੂੰ ਦੇਖਣੀ ਚਾਹੀਦੀ ਆ। ਪੇਰੈਂਟਸ ਪ੍ਰਤੀ, ਰਿਸ਼ਤਿਆਂ ਪ੍ਰਤੀ ਇਹ ਫਿਲਮ ਦੀ ਮੇਨ ਮਹੱਤਤਾ ਦੱਸਦੀ ਹੈਗੀ ਆ। ਸੋ ਇਹ ਮੇਰੀ ਇੱਕ ਸਾਰਿਆਂ ਨੂੰ ਬੇਨਤੀ ਆ। ਅਤੇ ਰੌਣੀ ਸਾਹਿਬ ਆਏ ਸੀਗੇ, ਇੱਕ ਸਾਡੇ ਇੱਥੇ ਸੰਸਥਾ ਹੈਗੀ ਆ ਗੁਰੂ ਕੀ ਰਸੋਈ ਆ ਖੈੜ ਅੱਛਰਵਾਲ, ਇਹ ਉਹਨਾਂ ਦੇ ਜਿਹੜੇ ਮੈਂਬਰਸ ਉੱਥੇ ਹੈਗੇ ਆ, ਜੋ ਉਹਨਾਂ ਉੱਥੇ ਮਤਲਬ ਜਿਨ੍ਹਾਂ ਦੀ ਸੇਵਾ ਕਰਦੇ ਹੈਗੇ, ਕੋਈ ਜਿਨ੍ਹਾਂ ਨੂੰ ਕੋਈ ਰੋਟੀ ਪਾਣੀ ਨਹੀਂ ਦਿੰਦਾ, ਉਹ ਸੰਸਥਾ ਨੂੰ ਨਾਲ ਲਾ ਕੇ ਆਏ ਸੀ ਸਾਰਿਆਂ ਨੂੰ ਦਿਖਾਉਣ ਵਾਸਤੇ। ਸੋ ਫਿਲਮ ਦੇਖੀ ਆ, ਬਹੁਤ ਵਧੀਆ ਲੱਗੀ ਹੈ ਜੀ।
ਸਰ, ਫਿਲਮ ਇੰਡਸਟਰੀ ਦੇ ਨਾਲ ਨਾਲ ਜਿਹੜੇ ਸਿਨੇਮਾਸ ਇੰਡਸਟਰੀ ਹੈਗੀ ਆ, ਉਹਦਾ ਬੜਾ ਅਹਿਮ ਰੋਲ ਹੈ।
ਹੂੰ ਹੂੰ
ਤੁਸੀਂ ਜਿਹੜੀ ਇਸ ਪੇਂਡੂ ਖੇਤਰ ਦੇ ਵਿੱਚ ਤੁਹਾਡਾ ਜਿਹੜਾ ਸਿਨੇਮਾ ਹੈ, ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਆ ਕਿ ਇਹ ਫਿਲਮ ਕਿਸ ਤਰ੍ਹਾਂ ਪੇਂਡੂ ਖੇਤਰ ਦੇ ਵਿੱਚ ਰਿਸ਼ਤਿਆਂ ਨੂੰ ਅਸਰ ਕਰੇਗੀ?
ਹੂੰ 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 ਇਹ ਫਿਲਮ ਦੇਖੋ ਜੀ, ਪੇਂਡੂ ਖੇਤਰ ਦੇ ਵਿੱਚ ਪਹਿਲੀ ਗੱਲ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਇਹ ਇੰਡੀਆ ਦੇ ਵਿੱਚ ਇੱਕ ਪਹਿਲਾ ਸਿਨੇਮਾ ਹੈ ਜਿਹੜਾ ਕਿ ਰੂਰਲ ਏਰੀਆ ਵਿੱਚ ਬਣਿਆ ਹੈ। ਸੋ ਜਿੱਦਾਂ ਅੱਜ ਰੌਣੀ ਸਾਹਿਬ ਵੀ ਆਏ ਸੀਗੇ, ਉਹ ਮੇਰੇ ਨਾਲ ਗੱਲ ਕਰਦੇ ਸੀਗੇ, ਕਹਿੰਦੇ ਮੈਂ ਸਭ ਤੋਂ ਪਹਿਲਾਂ ਮੈਂ ਆਸਟ੍ਰੇਲੀਆ ਵਿੱਚ ਦੇਖਿਆ ਸੀ ਕਿ ਉਹ ਫਿਰ ਇੱਕ ਮੈਂ ਸਾਰੀ ਇੰਡੀਆ ਦੇ ਵਿੱਚ, ਵਰਲਡ ਦੇ ਵਿੱਚ ਘੁੰਮਿਆ, ਇੰਡੀਆ 'ਚ ਘੁੰਮਿਆ, ਕਿਤੇ ਵੀ ਜਿਹੜਾ ਸਿਨੇਮਾ ਹੈ ਉਹ ਪਿੰਡ ਦੇ ਵਿੱਚ ਨਹੀਂ ਹੈ। ਤੁਹਾਡਾ ਸਿਨੇਮਾ ਅੱਜ ਮੈਂ ਪਹਿਲੀ ਵਾਰੀ ਫਸਟ ਟਾਈਮ ਦੇਖਿਆ ਕਿ ਜਿਹੜਾ ਪਿੰਡ ਵਿੱਚ ਬਣਿਆ। ਆਸਟ੍ਰੇਲੀਆ ਦੇ ਵਿੱਚ ਕਹਿੰਦਾ ਇੱਕ ਇੱਕ ਚੇਨ ਹੈ ਉਹਦੇ ਉੱਥੇ, ਮੈਂ ਹੈਰਾਨ ਹੋ ਗਿਆ ਦੇਖ ਕੇ, ਉੱਥੇ ਵੀ ਲਿਖਿਆ ਸੀ ਕਿ ਵਿਲੇਜ ਸਿਨੇਮਾ। ਅਤੇ ਉਹ ਸਿਨੇਮਾ ਅੱਜ ਮੈਨੂੰ ਦੁਬਾਰਾ ਕਹਿੰਦਾ ਤੁਹਾਡੇ ਸਿਨੇਮੇ ਜਾ ਕੇ ਮੈਨੂੰ ਮਹਿਸੂਸ ਹੋਇਆ ਕਿ ਜਿਹੜਾ ਮਤਲਬ ਵਿਲੇਜ ਸਿਨੇਮਾ ਹੈ ਕਿ ਇੰਡੀਆ ਦੇ ਵਿੱਚ ਵੀ ਹੈ। ਸੋ ਬੜੇ ਉਹ ਖੁਸ਼ੀ ਹੋਈ ਹੈ ਪਿੰਡਾਂ ਦੇ ਵਿੱਚ ਹੁਣ ਤੁਸੀਂ ਦੇਖੋ, ਇੱਕ ਪਿੰਡ ਵਾਲਾ ਬੰਦਾ ਅੱਗੇ ਸ਼ਹਿਰ ਨੂੰ ਨਹੀਂ ਜਾਂਦਾ ਸੀਗਾ। ਹੁਣ ਪਿੰਡ ਦੇ ਵਿੱਚ ਹੋਣ ਦੇ ਨਾਤੇ ਸਾਡੇ ਕੋਲ ਪਹਿਲਾਂ ਬੀਬੀ ਰਜਨੀ ਮੂਵੀ ਆਈ ਸੀਗੀ, ਉਹ ਵੀ 15-20 ਦਿਨ ਤੋਂ ਚੱਲ ਰਹੀ ਆ, ਫੁੱਲ ਸ਼ੋਅ ਚੱਲ ਰਹੇ ਆ। ਉਹ 100 ਮੈਂ ਕਹਿੰਦਾ 90% ਇਹਦੇ ਪਿੰਡਾਂ ਵਿੱਚੋਂ ਲੋਕੀ ਆ ਰਹੇ ਆ ਔਰ ਆ ਕੇ ਉਹ ਸਾਰੇ ਹੈਰਾਨ ਹੁੰਦੇ ਦੇਖ ਕੇ ਕਿ ਇੱਕ ਕੰਸੈਪਟ ਇੱਦਾਂ ਦਾ ਵੀ ਹੁੰਦਾ ਹੈਗਾ ਆ। ਸੋ ਇਹ ਲੋਕੀ ਅੱਗੇ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਸੀਗੇ। ਹੁਣ ਸਿਨੇਮਾ ਪਿੰਡ ਦੇਖ ਕੇ ਉਹਨਾਂ ਦੀ ਇੱਕ ਆਸ਼ਾ ਵੱਧਦੀ ਆ। ਪਹਿਲਾਂ ਫਿਲਮ ਦੇਖੀ ਰਜਨੀ, ਅੱਜ ਉਹ ਉਹੀ ਰਿਪੀਟ ਕਰਕੇ ਬੀਬੀ ਮੂਵੀ ਦੁਬਾਰਾ ਦੇਖਣ ਆਏ ਆ।
ਜ਼ਿਆਦਾਤਰ ਸਿਨੇਮਾ ਘਰਾਂ ਵੱਲੋਂ ਬਿਜ਼ਨਸ ਦੇ ਤੌਰ 'ਤੇ ਚਲਾਇਆ ਜਾਂਦਾ। ਤੁਹਾਡੇ ਵੱਲੋਂ ਅੱਜ ਸ਼ੋਅ ਸੀਗਾ, ਉਹਦੇ ਵੱਲੋਂ free ticket, free of cost, ਜੋ ਵੀ ਖਿਲਾਇਆ ਪਿਲਾਇਆ ਵੀ ਗਿਆ ਉਹਨਾਂ ਨੂੰ, ਠੀਕ ਹੈ, ਕਿੱਦਾਂ ਦੇਖਦੇ ਹੋ ਇਸ ਨੂੰ?
ਹਾਂਜੀ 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 ਜੀ। ਮਤਲਬ ਸਾਡੀ ਸੋਚ ਇਹੀ ਹੈ ਜੀ ਕਿ ਚਲੋ ਹਰ ਇੱਕ ਬੰਦਾ ਨਹੀਂ ਅਫੋਰਡ ਕਰ ਸਕਦਾ। ਇਹ ਜਿਹੜੀ ਸੰਸਥਾ ਸੀਗੀ, ਠੀਕ ਆ, ਪੈਸੇ ਵਾਲਾ ਤਾਂ ਹਰੇਕ ਜਗ੍ਹਾ ਜਾ ਕੇ ਵੱਡੇ ਸ਼ਹਿਰਾਂ 'ਚ ਵੀ ਦੇਖ ਸਕਦਾ ਆ। ਅਸੀਂ ਜਿਹੜੇ ਅੰਦਰ ਫੂਡ ਦੇ ਵੀ ਰੇਟ ਹੈਗੇ ਸਾਡੇ, ਜਿਹੜੇ ਸਾਡੀ ਟਿਕਟ ਦਾ ਵੀ ਰੇਟ ਹੈਗਾ, ਤੁਸੀਂ ਜੇ ਕੰਪੈਰੀਜ਼ਨ ਕਰੋਗੇ ਹੁਸ਼ਿਆਰਪੁਰ ਦੇ ਵੀ ਸਿਨੇਮਾ ਦੇ ਨਾਲ ਔਰ ਲੁਧਿਆਣੇ ਦੇ ਸਿਨੇਮੇ ਨਾਲ, ਇਹ ਆਪਣੇ ਇੱਥੇ ਪਿੰਡ ਦੇ ਵਿੱਚ ਸਾਡੇ ਰੇਟ ਬਹੁਤ ਘੱਟ ਰੇਟ ਹੈਗੇ ਆ। ਹਰ ਇੱਕ ਬੰਦਾ ਇਹਨੂੰ ਅਫੋਰਡ ਕਰ ਸਕਦਾ ਆ। ਮਾਈਨਰ ਜਿਹਾ ਰੇਟ ਹੈਗੇ ਆ, ਮਾਈਨਰ ਜਿਹੇ ਸਾਡੇ ਫੂਡ ਦੇ ਰੇਟ ਆ। ਤੁਸੀਂ ਆਪ ਦੇਖੋਗੇ ਅੰਦਰ ਜਾ ਕੇ ਜੀ।
ਠੀਕ ਹੈ।
ਇਸੇ ਕਰਕੇ ਅਸੀਂ ਇਹ ਪ੍ਰਮੋਟ ਕਰ ਰਹੇ ਹਾਂ।
ਜੀ।
ਅਤੇ ਭਾਈ ਸਾਹਿਬ ਨਾਲ ਹੈ ਮੇਰੇ ਜੀ। ਅਤੇ ਇੱਕ ਸਿਨੇਮਾ ਅਸੀਂ ਹੁਸ਼ਿਆਰਪੁਰ ਹੁਣੇ ਨਵਾਂ ਬਣਾਇਆ, ਉਹ ਵੀ ਇਸੇ ਤਰ੍ਹਾਂ ਅਸੀਂ ਹੁਸ਼ਿਆਰਪੁਰ ਤੋਂ ਨਾਲੇ ਪਿੰਡ ਵਿਲੇਜ ਹਰਦੋ ਖਾਨਪੁਰ ਹੈਗਾ, ਅਤੇ ਉਹ ਵੀ ਸਟਾਰਟ ਕੀਤਾ 2 ਮਹੀਨੇ ਤੋਂ।
ਹਰਦੋ ਖਾਨਪੁਰ ਪੈਂਦਾ ਜੀ ਉਹ। ਹਾਂਜੀ।
ਉਹਦੇ ਬਾਰੇ ਥੋੜ੍ਹਾ ਸਾਨੂੰ ਇਹ ਦੱਸਣਗੇ ਜੀ।
ਇਹ ਵੀ ਸਾਡੀ ਜਿੱਦਾਂ ਚੇਨ ਸਟਾਰਟ ਕੀਤੀ ਹੈਗੀ ਆਪਾਂ, ਸਾਡੀ ਸੋਚ ਇਹੀ ਕਿ ਪਿੰਡਾਂ ਦੇ ਜਿਹੜੇ ਜਿੰਨੇ ਵੀ ਕਸਟਮਰ ਹੈਗੇ ਆ, ਤਾਂ ਉਹਨਾਂ ਵਾਸਤੇ ਸਰਵਿਸ ਆਪਾਂ ਪ੍ਰੋਵਾਈਡ ਕਰਾਈਏ। ਤਾਂ ਇਹ ਸਾਡੀ ਚੇਨ ਪਿੰਡਾਂ ਵਿੱਚ MC ਦੇ ਬਾਹਰ ਸਿਨੇਮੇਜ਼ ਹਾਲੇ ਤੱਕ ਇੰਡੀਆ ਦੇ ਵਿੱਚ ਬਣੇ ਆ, ਦੋ ਹੀ ਬਣੇ ਆ, ਉਹ ਸਾਡੇ ਏਜੀ ਸਟਾਰ ਸਿਨੇਮਾਜ਼ ਹੈਗੇ ਆ। ਅਤੇ ਪਿੰਡਾਂ ਦੇ ਕਸਟਮਰਾਂ ਨੂੰ ਅਸੀਂ ਇਹ ਫੈਸਿਲਿਟੀ ਦੇ ਸਕੀਏ। ਸ਼ਹਿਰਾਂ ਵਿੱਚ ਤਾਂ ਮਲਟੀਪਲੈਕਸ ਹੈਗੇ ਆ, ਉੱਥੇ ਸਾਰੇ ਜਿਹੜੇ ਸਿਟੀ ਦੇ ਕਸਟਮਰ ਜਾ ਸਕਦੇ ਆ, ਤਾਂ ਪਿੰਡਾਂ ਵਾਸਤੇ ਅਸੀਂ ਇਹ ਇੱਕ ਚੇਨ ਸਟਾਰਟ ਕੀਤੀ।